ਲੇਕਿਨ ਤੁਹਾਡੇ ਕੋਲੋਂ ਉੱਥੇ 22 ਰੁਪਏ ਲਿੱਤੇ ਜਾਂਦੇ ਆ। ਤੁਸੀਂ ਉਸ ਦਾ ਬਿੱਲ ਲੈ ਲਿਆ ਤਾਂ ਕੰਜ਼ਿਊਮਰ ਕੋਰਟ ਦੇ ਵਿੱਚ ਜਾ ਕੇ ਤੁਸੀਂ ਉਸ ਦੀ ਸ਼ਿਕਾਇਤ ਕਰ ਸਕਦੇ ਆ। ਉੱਥੇ ਤੁਹਾਨੂੰ ਕੋਈ ਵੀ ਐਡਵੋਕੇਟ ਕਰਨ ਦੀ ਲੋੜ ਨਹੀਂ। ਜਿਹੜਾ ਤੁਹਾਡਾ ਕਾਰਡ ਆ, ਇਹ ਤੁਹਾਨੂੰ ਉੱਥੇ ਲੜਨ ਦੀ ਅਨੁਮਤੀ ਦਿੰਦਾ ਹੈ। ਤੁਸੀਂ ਇਸੇ ਕਾਰਡ ਤੇ ਆਪ ਹੀ ਆਪਣੇ ਮਸਲੇ ਨੂੰ ਲੜ ਸਕਦੇ ਹੋ। ਇਦਾਂ ਦੀਆਂ ਹੋਰ ਬਹੁਤ ਵੱਡੀ ਲਾਈਨ ਆ ਆਪਣੇ ਇਹਨਾਂ ਦੇ ਉੱਤੇ, ਜਿਹੜੀ ਤੁਹਾਨੂੰ ਐਨਜੀਓ ਦੀ ਤਾਕਤ ਆ, ਜਿਹੜੀ ਐਨਜੀਓ ਤਾਕਤ ਦੇ ਅੰਦਰ ਆਉਂਦੀ ਹੈ ਨਾ, ਜਿੰਨੀਆਂ ਤਾਕਤਾਂ ਤੁਹਾਨੂੰ ਮਿਲੀਆਂ ਨੇ, ਉਹ ਹੌਲੀ ਹੌਲੀ ਕਰਕੇ ਤੁਹਾਨੂੰ ਸਾਰੀਆਂ ਹੀ ਸਮਝਾਵਾਂਗੇ। ਅਗਲੀ ਮੀਟਿੰਗ ਦੇ ਵਿੱਚ ਤੁਹਾਨੂੰ ਮੁੱਢਲੀਆਂ ਦੱਸਾਂਗੇ ਕਿ ਜਿਹੜੀਆਂ ਦੇਸ਼ ਪੱਧਰ ਤੇ, ਵਿਦੇਸ਼ ਪੱਧਰ ਤੇ ਤਾਕਤਾਂ ਨੇ ਐਨਜੀਓ ਕੋਲ, ਜਿਹੜੀਆਂ ਸਰਕਾਰਾਂ ਕੋਲ ਤਾਕਤਾਂ ਨੇ, ਉਹਨਾਂ ਨਾਲੋਂ ਵੱਡੀਆਂ ਤਾਕਤਾਂ ਤੁਹਾਡੀ ਐਨਜੀਓ ਕੋਲ। ਸਾਨੂੰ ਨਹੀਂ ਲੱਗਦਾ। ਸਾਡੇ ਲਈ ਕੀ ਆ ਵੀ ਜੇ ਸਰਕਾਰ ਦਾ ਕੋਈ ਅਹੁਦਾ ਲੈਣਾ ਹੈ ਤਾਂ ਫਿਰ ਉੱਥੇ ਲੱਖਾਂ ਰੁਪਈਆ ਖਰਚਣਾ ਪੈਂਦਾ। ਫਿਰ ਉਹ ਬੰਦੇ ਦੇ ਮਨ ਚ ਆਉਂਦਾ ਵੀ ਆਹ ਹਾ, ਮੈਨੂੰ ਫਲਾਣੀ ਜਗ੍ਹਾ ਦੇ ਉੱਤੇ ਮੈਨੂੰ ਪ੍ਰਧਾਨ ਬਣਾਤਾ, ਚੇਅਰਮੈਨ ਬਣਾਤਾ ਵੀ। ਲੇਕਿਨ ਉਹਨਾਂ ਦੀ ਜਿਹੜੀ ਸ਼ਕਤੀ ਆ, ਉਹਦੇ ਨਾਲੋਂ ਵੱਡੀ ਸ਼ਕਤੀ ਤੁਹਾਨੂੰ ਐਨਜੀਓ ਦੇ ਅੰਦਰੋਂ ਕਾਰਡ ਲੈ ਕੇ ਮਿਲਦੀ ਹੈ, ਜਿਸ ਦਾ ਸਾਨੂੰ ਪਤਾ ਨਹੀਂ। ਅਸੀਂ ਕਿਸੇ ਅਫਸਰ ਨਾਲ ਗੱਲ ਕਰਦੇ ਹਾਂ ਤਾਂ ਉੱਥੇ ਅਸੀਂ ਆਪਣੇ ਆਪ ਨੂੰ ਡਰਦੇ ਹਾਂ ਵੀ ਯਾਰ ਇਹ ਅਫਸਰ ਆ, ਅਸੀਂ ਇਹਦੇ ਨਾਲ ਗੱਲ ਕਰਦੇ ਹਾਂ, ਪਤਾ ਨਹੀਂ ਕੀ ਕਹੂਗਾ। ਨਹੀਂ, ਜਦੋਂ ਤੁਸੀਂ ਕਿਸੇ ਐਨਜੀਓ ਵੱਲੋਂ ਜਾਂਦੇ ਆ ਤਾਂ ਤੁਹਾਡਾ ਪਹਿਲ ਦੇ ਆਧਾਰ ਤੇ ਉਹ ਸੁਣਦੇ ਨੇ। ਸ਼ਰਤ ਆ ਉੱਥੇ ਕਿ ਤੁਸੀਂ ਸੱਚੇ ਹੋਣੇ ਚਾਹੀਦੇ ਹੋ। ਦੂਜੀ ਗੱਲ, ਮਨੁੱਖੀ ਅਧਿਕਾਰ ਮੰਚ ਕਿਸੇ ਦਾ ਵੀ ਕੰਮ ਕਰਵਾ ਕੇ ਕੋਈ ਪੈਸਾ ਨਹੀਂ ਲੈਂਦਾ, ਨਾ ਮਨੁੱਖੀ ਅਧਿਕਾਰ ਮੰਚ ਤੋਂ ਕੋਈ ਅਫਸਰ ਪੈਸਾ ਲੈਂਦਾ। ਜੇ ਕੋਈ ਬੰਦਾ ਤੁਹਾਨੂੰ ਮਨੁੱਖੀ ਅਧਿਕਾਰ ਮੰਚ ਦਾ ਕਹਿੰਦਾ ਹੈ ਕਿ ਅੱਗੇ ਕੋਈ ਪੈਸਾ ਲੱਗਦਾ ਹੈ, ਤਾਂ ਤੁਸੀਂ ਆਪੇ ਹੀ ਸਮਝ ਲਓ ਕਿ ਉਹ ਬੰਦਾ ਬਹੁਤ ਵੱਡਾ ਫਰਾਡੀ ਹੈ, ਉਹ ਝੂਠ ਬੋਲਦਾ ਹੈ, ਠੀਕ ਆ? ਕਿਉਂਕਿ ਮੰਚ ਦੇ ਅੰਦਰ ਜਿੰਨੇ ਵੀ ਲੋਕ ਕੰਮ ਕਰਦੇ ਨੇ, ਉਹ ਪੈਸੇ ਕਰਕੇ ਨਹੀਂ ਕਰਦੇ, ਉਹ ਲੋਕਾਂ ਦੀ ਸੇਵਾ ਕਰਨ ਲਈ ਵਰਕ ਕਰਦੇ ਨੇ, ਲੋਕਾਂ ਦੇ ਲਈ ਕੰਮ ਕਰਦੇ ਨੇ। ਉਹਦੀਆਂ ਉਦਾਹਰਨਾਂ ਨੇ, ਤੁਹਾਨੂੰ ਇੱਕ ਨਹੀਂ, ਬਹੁਤ ਉਦਾਹਰਨਾਂ ਮਿਲਣਗੀਆਂ। ਜਿੰਨੇ ਅਫਸਰ ਨੇ, ਉਹ ਮਨੁੱਖੀ ਅਧਿਕਾਰ ਮੰਚ ਨੂੰ ਜਾਣਦੇ ਨੇ, ਕਿਉਂਕਿ ਇਸ ਨੂੰ ਚੱਲਦਿਆਂ 23 ਸਾਲ ਬੀਤ ਚੁੱਕੇ ਨੇ। ਜਿਸ ਦਿਨ ਤੋਂ ਮੰਚ ਬਣਿਆ, 2 ਚ ਮਨੁੱਖੀ ਅਧਿਕਾਰ ਮੰਚ ਦੀ ਸਥਾਪਨਾ ਹੋਈ, 2003 ਤੋਂ ਮੰਚ ਦਾ ਮੈਗਜ਼ੀਨ ਆ ਜਿਹੜਾ ਮੈਗਜ਼ੀਨ ਆ, ਇਹ 2003 ਤੋਂ ਛਪਣਾ ਸ਼ੁਰੂ ਹੋ ਗਿਆ ਸੀ। 2003 ਤੋਂ ਹੀ ਇਹਦੀ ਡਾਇਰੀ ਛਪਦੀ ਆ ਰਹੀ ਹੈ। ਹਰ ਸਾਲ ਇਹਦੀ ਡਾਇਰੀ ਬਣਦੀ ਹੈ। 2003 ਤੋਂ ਹੀ ਇਹਦਾ ਕੈਲੰਡਰ ਬਣਦਾ ਰਿਹਾ। ਜਿਹੜੀ ਇੱਕੋ ਇੱਕ ਸੰਸਥਾ ਹੈ ਜਿਹਦੀਆਂ ਆਪਣੀਆਂ ਕਿਤਾਬਾਂ ਨੇ ਮਨੁੱਖੀ ਅਧਿਕਾਰਾਂ ਦੇ ਉੱਤੇ ਲਿਖੀਆਂ ਹੋਈਆਂ, ਛਾਪੀਆਂ ਹੋਈਆਂ ਤੇ ਰਿਲੀਜ਼ ਕੀਤੀਆਂ। ਕਿਸੇ ਸੰਸਥਾ ਦੀ ਤੁਹਾਨੂੰ ਕਿਤਾਬ ਨਹੀਂ ਮਿਲੇਗੀ, ਲੇਕਿਨ ਮਨੁੱਖੀ ਅਧਿਕਾਰ ਮੰਚ ਦੀਆਂ ਕਿਤਾਬਾਂ ਨੇ, ਜਿਹਨੇ ਉਹਦੇ 'ਚ ਦੱਸਿਆ ਹੋਇਆ, ਜਿਵੇਂ ਸਾਡੀ ਪਹਿਲੀ ਕਿਤਾਬ ਆਈ, ਉਹ ਸੀ ਮਨੁੱਖੀ ਅਧਿਕਾਰ ਤੇ ਪੁਲਿਸ ਨਾਮ। ਸਾਡੇ ਅਧਿਕਾਰ ਕੀ ਨੇ, ਜਿਹੜੇ ਮੌਲਿਕ ਛੇ ਅਧਿਕਾਰ ਦਿੱਤੇ ਨੇ ਉਹ ਕੀ ਨੇ, ਉਹਨਾਂ ਦਾ ਟੋਟਲ ਖੁਲਾਸਾ ਕੀਤਾ ਹੋਇਆ। ਉਸ ਤੋਂ ਅੱਗੇ ਉਹਦੇ ਵਿੱਚ ਪੁਲਿਸ ਬਾਰੇ ਲਿਖਿਆ ਕਿ ਪੁਲਿਸ ਕੋਲ ਕਿਹੜੀਆਂ ਤਾਕਤਾਂ ਨੇ, ਜਦੋਂ ਤੁਹਾਨੂੰ ਫੜਨ ਜਾਂਦੀ ਹੈ, ਉਹ ਆਪਣੀਆਂ ਤਾਕਤਾਂ ਵਰਤ ਸਕਦੀ ਹੈ। ਜੇ ਉਹ ਗਲਤ ਕਰਦੀ ਆ ਤਾਂ ਤੁਹਾਡੇ ਕੋਲ ਕਿਹੜੀ ਤਾਕਤ ਆ ਉਹਨਾਂ ਨੂੰ ਰੋਕਣ ਦੀ? ਤੁਹਾਨੂੰ ਹਵਾਲਾਤ ਦੇ ਅੰਦਰ ਲੈ ਕੇ ਜਾਂਦੇ ਨੇ ਤਾਂ ਉਹਨਾਂ ਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਪਵੇਗਾ? ਤੁਹਾਨੂੰ ਜੇਲ੍ਹ ਭੇਜਣਾ ਹੈ ਤਾਂ ਉਸ ਵੇਲੇ ਉਹਨਾਂ ਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਪਵੇਗਾ? ਅਗਰ ਤੁਸੀਂ ਉਹਨਾਂ ਨੂੰ ਰੋਕਣਾ ਹੈ ਤਾਂ ਤੁਹਾਡੇ ਕੋਲ ਕਿਹੜਾ ਐਕਟ ਹੈ? ਇਹ ਉਸ ਕਿਤਾਬ ਦੇ ਵਿੱਚ ਸਾਰਾ ਵਰਣਨ ਕੀਤਾ ਹੋਇਆ। ਉਹਦੇ ਐਂਡ ਦੇ ਵਿੱਚ 60 ਪੇਜਾਂ ਦੀ RTI ਦਾ ਖੁਲਾਸਾ ਕੀਤਾ ਹੋਇਆ ਹੈ ਕਿ ਕੋਈ ਮੈਂਬਰ, ਕੋਈ ਅਹੁਦੇਦਾਰ, ਚਾਹੇ ਉਹ ਮਿਊਨਿਸਪਲ ਕਮੇਟੀ ਦਾ ਹੈ, ਚਾਹੇ MLA ਆ, MP ਆ, ਰਾਜ ਸਭਾ ਦਾ ਮੈਂਬਰ ਆ, ਚਾਹੇ ਉਹ DC ਆ, ਚਾਹੇ SSP ਆ, ਅਗਰ ਉਸ ਨੇ ਕੋਈ ਗਲਤ ਕੀਤਾ ਹੈ ਤਾਂ ਉਸ RTI ਦੇ ਅੰਡਰ ਆਪਾਂ ਉਹਦੇ ਕੋਲੋਂ ਉਸ ਦਾ ਟੋਟਲ ਪੂਰਾ ਖੁਲਾਸਾ ਲੈ ਸਕਦੇ ਹਾਂ। ਅਗਰ ਉਹ ਤੁਹਾਨੂੰ ਨਹੀਂ ਦਿੰਦਾ, ਹੁਣ ਤਾਂ ਇਹਨਾਂ ਨੇ ਪਿੱਛੇ ਜਿਹੇ ਤੁਹਾਨੂੰ ਯਾਦ ਹੋਣਾ ਕਿ RTI ਨੂੰ ਚੱਕਣ ਦਾ ਇਹਨਾਂ ਨੇ ਉਪਰਾਲਾ ਕਰ ਲਿਆ ਸੀ ਵੀ RTI ਨੂੰ ਖਤਮ ਕਰ ਦਿਆਂ, ਪਰ ਹੋਈ ਨਹੀਂ ਹਜੇ। ਉਹ ਜਿਹੜੀਆਂ ਚੀਜ਼ਾਂ ਨੇ RTI ਦੇ ਅੰਡਰ, ਉਹ ਤੁਸੀਂ ਕਦੇ ਵੀ ਕਿਸੇ ਤੋਂ ਵੀ ਲੈ ਸਕਦੇ ਆ। ਆਪਣਾ RTI ਦਾ ਇੱਕ ਵੱਖਰਾ ਵਿੰਗ ਚੱਲਦਾ ਹੈ। RTI ਦਾ ਇੰਡੀਆ ਦਾ ਚੇਅਰਮੈਨ, RTI Punjab ਦਾ ਚੇਅਰਮੈਨ, RTI ਹਰ ਜ਼ਿਲ੍ਹੇ ਦਾ ਚੇਅਰਮੈਨ। ਦੂਜੀਆਂ ਸਟੇਟਾਂ ਦੀ ਨਹੀਂ, ਮੈਂ ਪੰਜਾਬ ਦੀ ਗੱਲ ਕਰ ਰਿਹਾ। ਹੁਣ ਜਿਵੇਂ ਅੱਜ ਆਪਾਂ ਨੇ ਸਾਡੇ ਤਿੰਨ ਹੋਣਹਾਰ ਸਾਡੇ ਵਿਅਕਤੀ ਨੇ ਜਿਨ੍ਹਾਂ ਨੂੰ ਆਪਾਂ, ਮੇਰੇ ਖਿਆਲ ਦੋ ਆਏ ਨੇ ਉਹਨਾਂ ਚੋਂ? ਆ ਰਹੇ ਨੇ? ਹਾਂ, ਤਿੰਨ ਉਹ ਨੇ ਜਿਨ੍ਹਾਂ ਨੂੰ ਆਪਾਂ ਅੱਜ ਪੰਜਾਬ ਦੇ ਅਹੁਦੇ ਦੇ ਰਹੇ ਹਾਂ।
ਇਹ ਬਹੁਤ ਵੱਡੀ ਤੁਹਾਡੀ ਪ੍ਰਾਪਤੀ ਆ। ਇਹ ਪ੍ਰਾਪਤੀ ਕਿਹਨਾਂ ਰਾਹੀਂ ਆ? ਮੈਡਮ ਜੋਤੀ ਰਾਹੀਂ। ਨਹੀਂ, ਪੰਜਾਬ ਤੇ ਆਉਣ ਲਈ ਘੱਟੋ ਘੱਟ 3 ਸਾਲ ਲੱਗਦੇ ਨੇ, ਘੱਟ ਤੋਂ ਘੱਟ। 3 ਸਾਲਾਂ ਤੋਂ ਪਹਿਲਾਂ ਪੰਜਾਬ ਦੀ ਪੋਸਟ ਨਹੀਂ ਮਿਲਦੀ। ਜੇ ਕਿਸੇ ਨੂੰ ਪੰਜਾਬ ਦੀ ਪੋਸਟ ਡਾਇਰੈਕਟ ਦੇਣੀ ਆ ਤਾਂ ਉੱਥੇ ਸ਼ਰਤ ਆ ਕਿ ਉਹਦੇ ਘੱਟੋ ਘੱਟ ਤਿੰਨ ਜ਼ਿਲ੍ਹਿਆਂ ਦੇ ਚਾਰ ਚਾਰ ਮੈਂਬਰ ਹੋਣੇ ਚਾਹੀਦੇ ਨੇ। ਕਹਿਣ ਤੋਂ ਭਾਵ 12 ਮੈਂਬਰ ਉਹ ਬਣਾਏਗਾ ਤਾਂ ਉਹਨੂੰ ਪੰਜਾਬ ਦੀ ਪੋਸਟ ਦਿੱਤੀ ਜਾਂਦੀ। ਪਰ ਮੈਡਮ ਜੋਤੀ ਨੇ ਕਿਹਾ ਕਿ ਮੇਰੇ ਬਹੁਤ ਹੀ ਵਧੀਆ ਅਹੁਦੇਦਾਰ ਨੇ, ਜਿਨ੍ਹਾਂ ਨੂੰ ਮੈਂ ਪੰਜਾਬ 'ਚ ਲੈ ਕੇ ਜਾ ਰਹੀ ਹਾਂ। ਉੱਥੇ ਮੈਂ ਤੁਹਾਨੂੰ ਇਹਨਾਂ ਵੱਲੋਂ ਨਹੀਂ, ਮੈਂ ਆਪਣੇ ਵੱਲੋਂ ਇੱਕ ਬੇਨਤੀ ਕਰਨੀ ਹੈ ਕਿ ਜਿਹੜੀ ਇੱਜ਼ਤ ਸ਼ੋਹਰਤ ਦੇ ਨਾਲ ਮੈਂ ਤੁਹਾਨੂੰ ਪੰਜਾਬ 'ਚ ਲੈ ਕੇ ਗਈ ਹਾਂ, ਕਿਰਪਾ ਕਰਕੇ ਉਹਦੀ ਇੱਜ਼ਤ ਰੱਖਿਓ। ਇੱਕ ਮੰਥ ਦੇ ਵਿੱਚ ਜੇ 10-10 ਨਹੀਂ ਤਾਂ ਪੰਜ ਪੰਜ ਮੈਂਬਰ ਜ਼ਰੂਰ ਇਹਨੂੰ ਦੇ ਦਿਓ, ਤਾਂ ਕਿ ਕੱਲ੍ਹ ਨੂੰ ਉੱਠ ਕੇ ਕੋਈ, ਸਾਡੇ ਪਿੱਛੇ ਬੈਠੇ ਨੇ ਸਾਡੇ ਮਹਾਦਾਤੇ ਮੈਡਮ ਭੁਪਿੰਦਰ ਕੌਰ, ਇਹਨੂੰ ਜੇ ਆਪਾਂ ਮੰਚ ਦੀ ਨਾ ਮਾਂ ਕਹਿ ਕੇ ਵੀ ਪੁਕਾਰ ਦਈਏ ਤਾਂ ਵੀ ਕੋਈ ਅਤਿਕਥ ਨਹੀਂ ਹੈ। ਇਹ ਜਿਸ ਦਿਨ ਤੋਂ ਮੰਚ ਦੇ ਅੰਦਰ ਆਏ ਨੇ, ਸ਼ੁਰੂ ਦੇ ਵਿੱਚ ਹੀ ਇਹਨਾਂ ਨੇ ਮੈਨੂੰ, ਹੁਣ ਮੇਰੇ ਯਾਦ ਨਹੀਂ ਕਿਹੜੀ ਸਟੇਜ ਦੇ ਉੱਤੇ ਇਹਨਾਂ ਨੇ ਕਿਹਾ, ਕਹਿੰਦੇ, "ਸਰ ਵੀ ਮੈਂ ਤਾਂ ਤੁਹਾਨੂੰ ਵੀ ਭਰਾ ਕਹਿਣਾ, ਮੈਂ ਕਹਿ ਲਿਆ ਕਰਾਂ?" ਮੈਂ ਕਿਹਾ, "ਠੀਕ ਆ ਭੈਣੇ, ਅੱਜ ਤੋਂ ਭੈਣ ਆ, ਕਹਿ ਲਿਆ।" ਉਸ ਦਿਨ ਤੋਂ ਅੱਜ ਤੱਕ ਜਿੰਨੀਆਂ ਮੰਚ ਦੇ ਅੰਦਰ ਉਪਲਬਧੀਆਂ ਇਹਨਾਂ ਦੀਆਂ ਨੇ, ਮੇਰੇ ਖਿਆਲ ਨਾਲ ਸਾਡੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਨਹੀਂ ਮਿਲਣੀਆਂ। ਪੰਜਾਬ ਦਾ ਕਿਤੇ ਵੀ ਕੋਈ ਛੋਟਾ ਵੱਡਾ ਸੈਮੀਨਾਰ ਹੁੰਦਾ ਹੈ, ਉੱਥੇ ਇਹਨਾਂ ਦੀ ਹਾਜ਼ਰੀ ਹੁੰਦੀ ਹੈ, ਪਹੁੰਚਦੇ ਨੇ। ਫਿਰ ਕੱਲਾ ਪਹੁੰਚਦੇ ਨਹੀਂ ਤੇ ਉੱਥੇ ਦੱਸ ਕੇ ਵੀ ਆਉਂਦੇ ਨੇ ਵੀ ਮੈਂ ਇੰਡੀਆ ਦੀ ਜਨਰਲ ਸੈਕਟਰੀ ਹਾਂ। ਉਹ ਤੁਸੀਂ ਸਮਝ ਗਏ ਹੋਣੇ ਆ ਕਿਵੇਂ ਦੱਸ ਕੇ ਆਉਂਦੀ ਆ, ਫਿਰ ਮੁੱਠੀ ਖੋਲ੍ਹ ਕੇ ਆਉਂਦੀ ਆ। ਇਹ ਜਿਹੜੀਆਂ ਚੀਜ਼ਾਂ ਨੇ, ਇਹ ਪਰਮਾਤਮਾ ਨੇ ਸਾਰਿਆਂ ਨੂੰ ਨਹੀਂ ਬਖਸ਼ੀਆਂ। ਤੁਸੀਂ ਲੋਕ ਜਿਹੜੇ ਬੈਠੇ ਆ ਨਾ, ਤੁਹਾਡੇ ਦਿਲਾਂ ਦੇ ਵਿੱਚੋਂ ਲੋਕਾਂ ਦਾ ਦਰਦ ਉੱਠਿਆ ਹੋਇਆ। ਤੁਸੀਂ ਜਿਹੜੇ ਪੀੜਤ ਲੋਕ ਨੇ, ਉਹਨਾਂ ਦੇ ਦਰਦ ਨੂੰ ਮਹਿਸੂਸ ਕਰਨ ਵਾਲੇ ਲੋਕ ਕਿ ਕਿਸੇ ਨਾਲ ਗਲਤ ਹੋ ਰਿਹਾ, ਉਹ ਨਹੀਂ ਜਰਾਂਗੇ।
ਕਿਸੇ ਪੀੜਤ ਨੂੰ ਗਲਤ ਤਰੀਕੇ ਦੇ ਨਾਲ ਉਹਦੇ ਤੇ ਜ਼ੁਲਮ ਕੀਤਾ ਜਾ ਰਿਹਾ ਹੈ, ਉਹ ਨਹੀਂ ਜਰਾਂਗੇ, ਉਹ ਤੁਸੀਂ ਲੋਕ ਹੋ। ਜਿਹੜੇ ਸਮਾਜ ਸੇਵਾ ਦੇ ਅੰਦਰ ਆਉਂਦੇ ਨੇ, ਪਰਮਾਤਮਾ ਉਹਨਾਂ ਤੇ ਇੱਕ ਵੱਖਰਾ ਹੱਥ ਰੱਖਦਾ ਹੈ। ਹੁਣ ਤੁਸੀਂ ਦੇਖੋਗੇ, ਅੱਗੇ ਅੱਗੇ ਤੁਹਾਨੂੰ ਪਤਾ ਲੱਗੇਗਾ, ਜਿਵੇਂ ਜਿਵੇਂ ਤੁਸੀਂ ਸਮਾਜ ਦੇ ਵਿੱਚ ਵਿਚਰੋਗੇ, ਸਮਾਜ ਸੇਵਾ ਕਰੋਗੇ, ਤਾਂ ਬਹੁਤ ਵੱਡੀਆਂ ਜਿਹੜੀਆਂ ਮੁਸੀਬਤਾਂ ਨੇ, ਉਹ ਛੋਟੀਆਂ ਬਣ ਕੇ ਤੁਹਾਡੇ ਨਾਲ ਨਿਕਲ ਜਾਣਗੀਆਂ, ਤੁਹਾਨੂੰ ਪਤਾ ਨਹੀਂ ਲੱਗੇਗਾ। ਕਿਤੇ ਤੁਹਾਡਾ ਰਾਜਪੁਰੇ ਵੱਲ ਗੇੜਾ ਲੱਗਿਆ, ਰਾਜਪੁਰੇ ਇੱਕ ਮੁੰਡਾ ਸੀ ਆਪਣਾ, ਹੁਣ ਵੀ ਹੈਗਾ। ਉਹ ਸਮਾਜ ਸੇਵਾ ਕਰਦਾ ਸੀ ਕਿ ਜਦੋਂ ਉਹਨੂੰ ਕੋਈ ਮਾਂ ਭੈਣ ਰਸਤੇ ਦੇ ਵਿੱਚ ਤੁਰੀ ਜਾਂਦੀ ਦਿਖਦੀ ਸੀ ਨਾ, ਉਹ ਜਦੇ ਹੀ ਉੱਥੇ ਖੜ ਕੇ ਉਹਨੂੰ ਪੁੱਛਦਾ ਸੀ, "ਕਿੱਥੇ ਜਾਣਾ ਤੂੰ ਮਾਤਾ?" "ਮੈਂ ਰਾਜਪੁਰੇ ਦੇ ਪਰਲੇ ਖੂੰਜੇ ਜਾਣਾ ਹੈ, ਕੋਈ ਤੈਥੋਂ ਤਾਂ ਕੋਈ ਟੈਂਪੂ ਵੀ ਨਹੀਂ ਜਾਂਦਾ।" ਤਾਂ ਉਹ ਇੱਕ ਆ ਦੋ ਆ ਉਹਨਾਂ ਨੂੰ ਬਿਠਾ ਕੇ ਘਰੇ ਛੱਡ ਕੇ ਆਉਂਦਾ ਸੀ। ਵੱਡੀ ਸੇਵਾ ਉਹਦੀ ਇਹੀ ਸੀ। ਉਹ ਘਰੋਂ ਗਿਆ, ਅੰਬਾਲੇ ਵੱਲ ਨੂੰ ਉਹਨੇ ਨਿਕਲਣਾ ਸੀ, ਜਿੱਥੇ ਕਿ ਤੁਹਾਡੇ ਉਹ ਈਗਲ ਹੋਟਲ ਆ, ਹੁਣ ਤਾਂ ਉਹ ਅੱਗੇ ਵੀ ਉਸ ਤੋਂ ਕਾਫੀ, ਉਦੋਂ ਗਾਹਾਂ ਪਾਸਾ ਉਹਦਾ ਖਾਲੀ ਸੀ, ਜਦੋਂ ਦਿੱਲੀ ਨੂੰ ਜਾਂਦੇ ਆ। ਘਰ ਤੋਂ ਨਿਕਲਿਆ, ਈਗਲ ਹੋਟਲ ਟੱਪ ਕੇ ਉਹਨੂੰ ਵਿੱਚ ਗੱਡੀ ਦੇ ਵਿੱਚ ਦੌਰਾ ਪੈ ਗਿਆ। ਗੱਡੀ ਜਾ ਰਹੀ ਆ, ਵਿੱਚ ਉਹਨੂੰ ਦੌਰਾ ਪੈ ਗਿਆ। ਉਹ ਆਪਣੇ ਸਟੀਅਰਿੰਗ ਦੇ ਉੱਤੇ ਲੁੱਟ ਪਿਆ। ਸਟੀਅਰਿੰਗ ਤੇ ਜਦੋਂ ਉੱਤੇ ਆ, ਸਟੀਅਰਿੰਗ ਤਾਂ ਫਿਰ ਜਿੱਥੇ ਹੈਗਾ ਉੱਥੇ ਹੀ ਆ, ਉਹ ਇੱਧਰ ਨੂੰ ਚਲਾ ਜਾਵੇ, ਉੱਧਰ ਨੂੰ ਚਲਾ ਜਾਵੇ, ਕੋਈ ਪਤਾ ਨਹੀਂ। ਉੱਥੋਂ ਗਿਆ, ਜਾ ਕੇ ਅੱਗੇ ਦਰਖਤ ਦੇ ਐਵੇਂ ਬਿਲਕੁਲ ਨਾਲ ਲੱਗ ਕੇ ਉਹਦੀ ਗੱਡੀ ਰੁਕ ਗਈ। ਤਾਂ ਦਿੱਲੀ ਵਾਲੇ ਪਾਸੇ ਨੂੰ ਦੋ ਮੁੰਡੇ ਆਉਂਦੇ ਸੀ, ਉਹਨਾਂ ਨੇ ਦੇਖਿਆ ਵੀ ਯਾਰ, ਇਹ ਮੁੰਡਾ ਗੱਡੀ ਨੂੰ ਲਈ ਆਉਂਦਾ ਸੀ, ਗੱਡੀ ਹੌਲੀ ਹੌਲੀ ਆਪਣੇ ਆਪ ਨਿਕਲ ਗਈ, ਕੋਈ ਗੱਲ ਨਹੀਂ। ਉਹਨਾਂ ਨੇ ਗੱਡੀ ਖੜਾਈ, ਜਦ ਗਾਹਾਂ ਗਏ ਤਾਂ ਉਹ ਬੇਹੋਸ਼ੀ ਦੀ ਹਾਲਤ ਵਿੱਚ ਪਿਆ ਸੀ। ਉਹਨਾਂ ਨੇ ਉੱਥੋਂ ਚੱਕਿਆ, ਚੱਕ ਕੇ ਰਾਜਪੁਰੇ ਹਸਪੀਟਲ 'ਚ ਦਾਖਲ ਕਰਾਇਆ। ਕੁਝ ਘੰਟੇ ਬਾਅਦ ਉਹਨੂੰ ਡਾਕਟਰਾਂ ਨੇ ਹੋਸ਼ ਲਿਆਂਦੀ, ਮਾਈਨਰ ਜਿਹਾ ਉਹਨੂੰ ਮਤਲਬ ਜਿਹੜਾ ਦੌਰਾ ਕਹਿ ਲਓ, ਕੁਝ ਹੋਰ ਵੀ ਹੋ ਸਕਦਾ ਹੈ। ਉਸ ਤੋਂ ਅੱਗੇ ਦੂਜੇ ਦਿਨ ਸ਼ਾਮ ਨੂੰ ਮੈਨੂੰ ਉਹਦੀ ਮਾਂ ਨੇ ਫੋਨ ਕੀਤਾ, ਕਹਿੰਦੀ, "ਪ੍ਰਧਾਨ ਜੀ, ਵੀ ਮੁੰਡੇ ਨਾਲ ਏਦਾਂ ਏਦਾਂ ਬੀਤ ਗਈ।"
ਚਲੋ, ਮੈਂ ਚੰਡੀਗੜ੍ਹ ਤੋਂ ਆ ਮੁੰਡਾ ਸਾਡਾ ਰਾਜ, ਇਹ ਜਾਣਦੇ ਨੇ ਮੇਰੇ ਨਾਲ ਜੱਸ ਹੋਣੀ, ਉਹ ਮੇਰੇ ਨਾਲ, ਦੋ ਮੁੰਡੇ ਮੇਰੇ ਨਾਲ ਹੋਰ ਸੀ, ਅਸੀਂ ਚਾਰੇ ਜਣੇ ਉਹਦੀ ਖਬਰ ਨੂੰ ਚਲੇ ਗਏ। ਜਦ ਅਸੀਂ ਖਬਰ ਨੂੰ ਗਏ, ਉਹ ਬੈੱਡ ਤੋਂ ਆਪਣੇ ਆਪ ਉੱਠਿਆ। ਉੱਠ ਕੇ ਉਹਨੇ ਇੱਕੋ ਹੀ ਗੱਲ ਕਹੀ, ਕਹਿੰਦਾ, "ਸਰ, ਮੇਰੀ ਸਮਾਜ ਸੇਵਾ ਨੇ ਮੈਨੂੰ ਬਚਾਇਆ। ਮੈਂ ਜਦੋਂ ਗਿਰਿਆ, ਗੱਡੀ ਮੇਰੀ ਉੱਥੇ ਗਈ, ਮੈਨੂੰ ਨਹੀਂ ਪਤਾ ਕਦੋਂ ਕਿਵੇਂ ਗਈ, ਲੋਕ ਮੈਨੂੰ ਚੱਕ ਕੇ ਲੈ ਕੇ ਗਏ, ਉਹ ਵੀ ਨਹੀਂ ਮੈਨੂੰ ਪਤਾ, ਪਰ ਮੈਨੂੰ ਮੇਰੀ ਸੇਵਾ ਨੇ ਬਚਾਇਆ।" ਮੈਂ ਉਹਦੀ ਪਿੱਠ ਥਾਪੜੀ, ਉਹਨੂੰ ਕਿਹਾ ਵੀ ਨੌਜਵਾਨਾ, ਇਹ ਤਾਂ ਛੋਟੀਆਂ ਚੀਜ਼ਾਂ ਨੇ, ਸਮਾਜ ਸੇਵਾ ਤਾਂ ਮੌਤ ਦੇ ਮੂੰਹ ਚੋਂ ਬਾਹਰ ਲੈ ਆਉਂਦੀ ਆ, ਮੋੜ ਲੈ ਆਉਂਦੀ ਆ, ਤੂੰ ਹੌਸਲਾ ਕਰ। ਉਹ 15-20 ਦਿਨਾਂ ਦੇ ਵਿੱਚ ਮੁੰਡਾ ਉੱਠ ਕੇ ਤੁਰ ਪਿਆ। ਫਿਰ ਉਹਨੇ ਕਸਮ ਖਾ ਲਈ ਕਿ ਮੈਂ ਸਮਾਜ ਸੇਵਾ ਤੋਂ ਬਿਨਾਂ ਕੋਈ ਕੰਮ ਨਹੀਂ ਕਰਾਂਗਾ। ਅੱਜ ਉਹਨੇ ਦੋ ਰਿਕਸ਼ੇ ਲਾਏ ਹੋਏ ਨੇ ਉੱਥੇ, ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਫ੍ਰੀ ਛੱਡ ਕੇ ਆਉਣ ਲਈ ਦੋਹਾਂ ਨੂੰ ਤਨਖਾਹ ਕੋਲੋਂ ਦਿੰਦਾ। ਉਹਦੇ ਮਰਨਾ ਚੇਤੇ ਆ ਗਿਆ ਕਿ ਮੈਂ ਉਸ ਦਿਨ ਮਰ ਸਕਦਾ ਸੀ, ਮੈਂ ਬਚ ਗਿਆ। ਜਿਹੜੀ ਮੇਰੀ ਸੇਵਾ ਹੈ, ਮੈਂ ਉਹਨੂੰ ਬੰਦ ਨਹੀਂ ਕਰਨਾ। ਉਹਨੂੰ ਕਹਿੰਦੇ ਨੇ ਸਮਾਜ ਸੇਵਾ। ਉਹਦੇ ਸਮਝ ਆ ਗਈ, ਉਹ ਸੇਵਾ ਸਾਨੂੰ ਵੀ ਸਮਝ ਆਈ ਹੋਈ ਆ। ਮੇਰੇ 23 ਸਾਲ ਨਿਕਲ ਚੁੱਕੇ ਨੇ, 24ਵੇਂ ਸਾਲ 'ਚ ਚੱਲਦੇ ਹਾਂ ਆਪਾਂ। 24ਵੇਂ ਦੇ ਵੀ ਆਹ 2-3 ਮਹੀਨੇ ਨਿਕਲ ਗਏ। ਸਾਨੂੰ ਕੋਈ ਵੀ ਕਿਤੇ ਵੀ ਕੋਈ ਸੁਨੇਹਾ ਮਾਰਦਾ ਹੈ, ਡਾਕਟਰ ਗੁਰਮੁਖ ਗਿੱਲ ਜੀ, ਇਹ ਕਹਿ ਦੇਣੇ ਵੀ ਹਾਂਜੀ, ਆਪਾਂ ਬਹੁਤ ਘੁੰਮੇ ਨੇ ਮੇਰੇ ਨਾਲ, ਬਹੁਤ ਜਗ੍ਹਾ ਤੇ। ਖਮਾਣੋਂ ਆਉਣਾ, ਇਹਨਾਂ ਨੂੰ ਫੋਨ ਮਾਰਨਾ ਵੀ ਉੱਥੇ ਇੱਕ ਆਪਾਂ ਕੈਂਪ ਲਾ ਰਹੇ ਹਾਂ, ਡਾਕਟਰ ਸਾਹਿਬ ਆ ਜਾਓ ਬਈ। ਸਾਡੇ ਤੋਂ ਪਹਿਲਾਂ ਹੁੰਦੇ ਸੀ। ਇੱਕ ਉਹ ਮਿੱਤਰ ਹੁੰਦਾ ਸੀ ਹੋਰ ਆਪਣਾ, ਉਹ ਪੱਤਰਕਾਰ, ਤੁਹਾਡੇ ਪਿੰਡ ਵਾਲਾ, ਪਰਮਜੀਤ, ਪਰਮਜੀਤ। ਉਦੋਂ ਪੱਤਰਕਾਰ ਕੋਈ ਨਹੀਂ ਸੀ, ਛੋਟਾ ਸੀ ਬਹੁਤ। ਜਿਸ ਮੰਚ ਦੇ ਅੰਦਰ ਆਪਾਂ ਆਏ ਹਾਂ, ਇਹ ਗੈਰ ਰਾਜਨੀਤਿਕ ਆ। ਇਹ ਮੰਚ ਦਾ ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਕੋਈ ਵੀ ਸੰਬੰਧ ਨਹੀਂ। ਆ ਬੇਟੀ ਬੈਠੀ ਹੈ ਮੇਰੀ, ਇਹ ਤੁਹਾਡੇ ਜ਼ਿਲ੍ਹੇ ਦੀ, ਇੱਥੋਂ ਦੀ ਆਪ ਦੀ ਜ਼ਿਲ੍ਹਾ ਪ੍ਰਧਾਨ ਹੈ।
ਅਸੀਂ ਕਦੇ ਗੱਲ ਵੀ ਨਹੀਂ ਕਰਦੇ ਵੀ ਆਪ ਕੀ ਆ। ਇਹਨਾਂ ਦਾ ਐਮਐਲਏ ਆ, ਉਹ ਐਜ਼ ਏ ਫਾਦਰ ਟਰੀਟ ਕਰਦਾ। ਕਦੇ ਉਹਨੂੰ ਅੱਜ ਤੱਕ ਕੰਮ ਨੂੰ ਵੀ ਨਹੀਂ ਕਿਹਾ, ਕਦੇ ਨਹੀਂ ਕਿਹਾ ਉਹਨੂੰ ਵੀ ਆਹ ਕੰਮ ਆ ਸਾਡਾ ਜਾਂ ਨਹੀਂ, ਕਿਉਂਕਿ ਉਸ ਤੋਂ ਵੱਧ ਅਸੀਂ ਪਾਵਰ ਆਪਣੀ ਰੱਖਦੇ ਹਾਂ। ਘੱਟ ਪਾਵਰ ਨਹੀਂ ਰੱਖਦੇ ਅਸੀਂ, ਉਸ ਤੋਂ ਵੱਧ ਰੱਖਦੇ ਹਾਂ। ਉਹ ਇੱਕ ਆਪਣੇ ਹਲਕੇ ਦੀ ਗੱਲ ਕਰੇਗਾ ਤੇ ਤੁਸੀਂ ਪੂਰੇ ਪੰਜਾਬ ਦੀ ਗੱਲ ਕਰੋਗੇ, ਇੰਡੀਆ ਵਾਲੇ ਇੰਡੀਆ ਦੀ ਗੱਲ ਕਰਨਗੇ। ਮਨੁੱਖੀ ਅਧਿਕਾਰ ਮੰਚ ਗੈਰ ਰਾਜਨੀਤਿਕ ਆ, ਇਹਨੇ ਕਦੇ ਵੋਟ ਨਹੀਂ ਮੰਗਣੀ, ਇਹਨੇ ਰਾਜ ਨਹੀਂ ਕਰਨਾ, ਇਹਨੂੰ ਕੁਰਸੀ ਨਹੀਂ ਚਾਹੀਦੀ। ਪਰ ਚਾਹੀਦਾ ਕੀ ਆ? ਵਿਹਲਿਆਂ ਫਿਰ ਕੇ ਕੋਈ ਕੰਮ ਨਹੀਂ ਕਰਦਾ। ਸਾਨੂੰ ਵੀ ਚਾਹੀਦਾ। ਕੀ ਚਾਹੀਦਾ? ਸਾਨੂੰ ਸਾਡਾ ਸਾਫ ਸੁਥਰਾ ਸਮਾਜ ਚਾਹੀਦਾ। ਕਿਹੜਾ ਸਮਾਜ? ਜਿਸ ਸਮਾਜ ਦੇ ਅੰਦਰ ਸਮਾਜਿਕ ਕੁਰੀਤੀ ਦਾ ਨਾਂ ਨਾ ਹੋਵੇ, ਉਹ ਸਮਾਜ ਜਿਸ ਸਮਾਜ ਦੇ ਅੰਦਰ ਨਸ਼ਾਖੋਰੀ ਦਾ ਨਾਂ ਨਾ ਹੋਵੇ, ਉਹ ਸਮਾਜ ਜਿਸ ਸਮਾਜ ਦੇ ਅੰਦਰ ਰਿਸ਼ਵਤਖੋਰੀ ਦਾ ਨਾਂ ਨਾ ਹੋਵੇ, ਉਹ ਸਮਾਜ ਦੀ ਮੰਗ ਆ ਸਾਡੀ। ਅਗਰ ਤੁਸੀਂ ਉਹ ਸਮਾਜ ਬਣਾਉਣਾ ਹੈ, ਫਿਰ ਸਾਨੂੰ ਇੱਕ ਮੁੱਠ ਹੋਣਾ ਪਵੇਗਾ। ਉਹਨਾਂ ਰਾਜਨੀਤਿਕ ਲੋਕਾਂ ਨੂੰ ਸਟੇਜ ਤੇ ਖੜ ਕੇ ਪੁੱਛਣਾ ਪਵੇਗਾ ਕਿ ਤੁਸੀਂ ਕਿਹੜੇ ਸਮਾਜ ਦੇ ਸੇਵਕ ਆ, ਕਿਹੜੇ ਸਮਾਜ ਦੇ ਰਾਖੇ ਆ, ਜਿਨ੍ਹਾਂ ਨੇ ਸਾਡਾ ਪੂਰੇ ਦਾ ਪੂਰਾ ਸਮਾਜ ਆ ਜਿਹੜਾ ਉਹ ਨਸ਼ੇ ਦੇ ਵਿੱਚ ਡੋਬ ਕੇ ਰੱਖ ਦਿੱਤਾ। ਪੁੱਛਣਾ ਪਵੇਗਾ। ਜਦੋਂ ਤੁਸੀਂ ਪੁੱਛਣਾ ਸ਼ੁਰੂ ਕਰ ਦਿੱਤਾ, ਫਿਰ ਇਹ ਸਮਾਜ ਵਧੀਆ ਖੁਸ਼ਬੂਦਾਰ ਬਣ ਜਾਏਗਾ। ਖੁਸ਼ਬੂਦਾਰ ਬਣਾਉਣ ਦੇ ਲਈ ਆਪਣੇ ਨਾਲ ਆਪਣੇ ਵਰਗੇ ਹੋਰ ਸਾਥੀਆਂ ਨੂੰ ਆਪਾਂ ਨਾਲ ਜੋੜਨ ਦੀ ਕੋਸ਼ਿਸ਼ ਕਰੀਏ। ਇਸ ਆਵਾਜ਼ ਨੂੰ ਘਰ ਘਰ, ਪਿੰਡਾਂ ਦੇ ਵਿੱਚ, ਗਲੀਆਂ ਦੇ ਵਿੱਚ ਲੈ ਕੇ ਜਾਣ ਲਈ ਆਪਾਂ ਠੋਸ ਉਪਰਾਲੇ ਵਿੱਢੀਏ, ਜਿਨ੍ਹਾਂ ਉਪਰਾਲਿਆਂ ਦੇ ਨਾਲ ਆਪਾਂ ਸਮਾਜ ਦੀ ਸੇਵਾ ਕਰ ਸਕੀਏ, ਜਿਹੜੇ ਲਤਾੜੇ ਹੋਏ ਲੋਕ ਨੇ ਉਹਨਾਂ ਨੂੰ ਉੱਪਰ ਚੱਕਣ ਦੀ ਗੱਲ ਕਰ ਸਕੀਏ, ਜਿਹੜੀਆਂ ਮਾਵਾਂ ਦੇ ਸਿਰਾਂ ਦੇ ਉੱਤੋਂ ਅੱਜ ਆਪਾਂ ਕਹਿੰਦੇ ਆ ਨਾ, ਉਹ ਇੱਕੋ ਇੱਕ ਪੁੱਤ ਸੀ, ਲੋਹੇ ਦੇ ਸ਼ੈੱਡ ਥੱਲੇ ਚਲਿਆ ਗਿਆ। ਉਹ ਮਾਂ ਪੁੱਤ ਤੋਂ ਵਾਂਝੀ ਹੋ ਜਾਂਦੀ ਹੈ, ਪਰ ਉਹ ਪਿਓ ਵੀ ਪੁੱਤ ਤੋਂ ਵਾਂਝਾ ਹੁੰਦਾ ਹੈ, ਪਰ ਉਹ ਪਿਓ ਕਦੇ ਸੋਟੀ ਚੱਕ ਕੇ ਇਹ ਨਹੀਂ ਕਹਿੰਦਾ ਵੀ ਲੋਕੋ, ਮੇਰਾ ਪੁੱਤ ਲੋਹੇ ਦੇ ਸ਼ੈੱਡ ਥੱਲੇ ਚਲਿਆ ਗਿਆ, ਉਹ ਨਸ਼ੇ ਕਾਰਨ ਗਿਆ, ਪਰ ਮੈਂ ਅੱਜ ਤੋਂ ਕਿਸੇ ਹੋਰ ਪੁੱਤ ਨੂੰ ਨਹੀਂ ਜਾਣ ਦੇਵਾਂਗਾ, ਮੈਂ ਇਸ ਲਈ ਸੰਘਰਸ਼ ਵਿੱਢਾਂਗਾ। ਕੋਈ ਨਹੀਂ ਕਹਿੰਦਾ। ਇਹ ਕਹਿਣਾ ਪਵੇਗਾ। ਅਗਰ ਅਸੀਂ ਸਮਾਜ ਨੂੰ ਵਧੀਆ ਬਣਾਉਣ ਦੀ ਗੱਲ ਕਰਦੇ ਹਾਂ, ਫਿਰ ਸਾਨੂੰ ਉਹਨਾਂ ਲੋਕਾਂ ਨੂੰ ਭੰਡਣਾ ਪਵੇਗਾ, ਉਹਨਾਂ ਨੂੰ ਨੰਗੇ ਕਰਨਾ ਪਵੇਗਾ, ਜਿਨ੍ਹਾਂ ਕਰਕੇ ਸਾਡਾ ਜਿਹੜਾ ਸਮਾਜ ਆ, ਉਹ ਦੂਸ਼ਿਤ ਹੋਇਆ। ਮੈਂ ਲੰਬਾ ਸਮਾਂ ਨਾ ਲਵਾਂ, ਸਾਡੇ ਜ਼ਿਲ੍ਹਾ ਪ੍ਰਧਾਨ ਜਸਵੀਰ ਜੱਸ ਜੀ ਉਹ ਵੀ ਵੈਸੇ ਬੋਲਣਾ ਬਣਦਾ ਨਹੀਂਗਾ, ਉਹ ਥੋੜਾ ਲੇਟ ਆਏ ਨੇ, ਉਹਨਾਂ ਨੂੰ ਬੋਲਣ ਨੂੰ ਸਮਾਂ ਦੇਵਾਂਗੇ, ਕਿਉਂਕਿ ਉਹ ਨਿਖਰਵੇਂ ਪ੍ਰਧਾਨਾਂ ਤੋਂ ਪ੍ਰਧਾਨ, 2005 ਤੋਂ ਤੁਹਾਡੇ ਜ਼ਿਲ੍ਹੇ ਦਾ, ਇਸ ਜ਼ਿਲ੍ਹੇ ਦੇ ਪ੍ਰਧਾਨ ਚੱਲਦੇ ਆ ਰਹੇ ਨੇ 2005 ਤੋਂ। 25 ਹੋ ਗਏ, 20 ਸਾਲ ਹੋ ਗਏ, 19 20 ਸਾਲਾਂ ਦਾ ਤੁਹਾਡੇ ਨਾਲ ਜੁੜਿਆ ਹੋਇਆ। ਉਹਨੂੰ ਮੰਚ ਬਾਰੇ ਮੁੱਢ ਤੋਂ ਲੈ ਕੇ ਅੰਤ ਤੱਕ ਪਤਾ ਹੈ, ਮੰਚ ਨੇ ਕਿੱਥੇ ਕਿੱਥੇ ਕੀ ਕੀਤਾ। ਉਹਦੀਆਂ ਜਿਹੜੀਆਂ ਕੀਤੀਆਂ ਹੋਈਆਂ ਚੀਜ਼ਾਂ ਨੇ, ਉਹ ਉਹਨਾਂ ਤੋਂ ਹੀ ਸੁਣਦੇ ਆਪਾਂ, 2-4 ਮਿੰਟ ਉਹਨੂੰ ਦਿੰਦੇ ਆ। ਜਸਵੀਰ ਸਿੰਘ ਆ ਜਾ ਬਈ, ਲੰਬਾ ਸਮਾਂ ਹੁਣ ਮੈਂ ਵੀ ਨਹੀਂ ਲੈਣ ਖੜਨਾ ਹੈਗਾ।